ਅੱਜ ਜੇ ਗੱਲ ਕਰੀਏ, ਤੁਸੀਂ ਛੋਟੀ ਛੋਟੀ ਉਦਾਹਰਨ ਦੇ ਰਿਹਾ, ਸਮਾਂ ਜ਼ਿਆਦਾ ਲੈ ਗਿਆ। ਅਸੀਂ ਹੁਣ ਦਿਹਾੜਾ ਮਨਾਇਆ ਸਾਹਿਬਜ਼ਾਦਿਆਂ ਦਾ, ਵੀ ਮੁਗਲ ਹਾਕਮ ਨੇ ਕਿਹਾ ਵੀ ਈਣ ਮੰਨ ਲਓ, ਮਾਫੀ ਮੰਗ ਲਓ, ਤੁਹਾਨੂੰ ਛੱਡ ਦਾਂਗੇ। ਤੇ ਪਾਰਲੀਮੈਂਟ 'ਚ ਕੀ ਹੋਇਆ? ਅਮਿਤ ਸ਼ਾਹ ਨੇ ਕੀ ਕਿਹਾ? ਜਿਹਨੂੰ ਆਪਣੇ ਜਿਹੜਾ ਮਾਫੀ ਨਹੀਂ ਮੰਗਦਾ, ਅਸੀਂ ਛੱਡੀਏ ਕਾਹਤੋਂ? ਤੇ ਮੁਗਲ ਹਾਕਮ 'ਚ ਤੇ ਅਮਿਤ ਸ਼ਾਹ 'ਚ ਫਰਕ ਦੱਸੋ ਕੀ ਹੈ? ਉਹ ਵੀ ਕਹਿੰਦੇ ਮਾਫੀ ਮੰਗ ਲਓ ਤੇ ਮੁਗਲ ਕਹਿੰਦੇ ਮਾਫੀ ਮੰਗ ਲਓ। ਦੋਵਾਂ ਦੀ ਵਿਚਾਰਧਾਰਾ ਮੇਲ ਖਾ ਰਹੀ ਹੈ। ਤੇ ਸੰਤਾਪ ਤਸ਼ੱਦਦ ਕੌਣ ਭੁਗਤ ਰਿਹਾ? ਸਾਡੀ ਕੌਮ ਭੁਗਤ ਰਹੀ ਹੈ। ਸਾਡੀ ਕੌਮ ਦੇ ਉਹ ਨੌਜਵਾਨ ਭੁਗਤ ਰਹੇ ਆ ਜਿਹੜੇ 32 32 ਸਾਲਾਂ ਤੋਂ ਜੇਲ੍ਹ ਦੀ ਕਾਲ ਕੋਠੜੀ 'ਚ ਬੰਦ ਹੈ। ਅੱਜ ਵੀ ਵੰਗਾਰ ਕੇ ਕਹਿ ਰਿਹਾ ਹੈ ਵੀ ਅਮਿਤ ਸ਼ਾਹ, ਸਾਨੂੰ ਜੇਲ੍ਹਾਂ ਦੀ ਕਾਲ ਕੋਠੜੀ, ਫਾਂਸੀਆਂ ਰੱਸੇ ਮਨਜ਼ੂਰ ਹੈ, ਪਰ ਤੇਰੀ ਈਣ ਨਹੀਂ ਮੰਨਾਂਗੇ ਆ ਕੇ। ਤੇ ਸਾਨੂੰ ਇਹੋ ਜਿਹੇ ਵੀਰਾਂ ਤੇ ਫਖਰ ਤੇ ਮਾਣ ਹੋਣਾ ਚਾਹੀਦਾ। ਸਤਿਗੁਰੂ ਪਾਤਸ਼ਾਹ ਰਹਿਮਤ ਕਰਨ ਅਸੀਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰਤਾ ਸਾਡੇ ਪਰ। ਸਾਡਾ ਪੁੱਤ ਨਾ ਇੱਕ ਦਿਨ ਬਿਮਾਰ ਹੋ ਜੇ, ਉੱਥੇ ਚੱਕ ਕੇ ਭੱਜੇ ਫਿਰਦੇ ਆਂ ਵੀ ਐਸਐਮਐਸ ਲੈ ਜਾ, ਪੀਜੀਆਈ ਲੈ ਜਾ, ਦਿੱਲੀ ਲੈ ਜਾ, ਚੰਡੀਗੜ੍ਹ ਲੈ ਜਾ, ਵੀ ਕਿਤੇ ਲੈ ਜਾ, ਮੁੰਡੇ ਹੋ ਨਾ ਜਾਵੇ। ਉਹ ਵੀ ਮਾਵਾਂ ਦੇ ਪੁੱਤ ਹੈ, ਉਹ ਵੀ ਮਾਵਾਂ ਦੇ ਪੁੱਤ ਹੈ ਜਿਹੜੇ ਵਿਚਾਰੇ ਸ਼ਹੀਦ ਹੋ ਗਏ ਜਾਂ 32 32 ਸਾਲ ਕਿਹਨੂੰ ਕਹਿੰਦੇ, ਸਦੀ ਬੀਤ ਜਾਂਦੀ ਹੈ, ਜੇਲ੍ਹਾਂ 'ਚ ਬੈਠੇ ਆ।